ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਅੱਜ ਉੱਠੇ ਆਂ, ਅੱਜ ਤੀਜਾ ਦਿਨ ਹੈ ਸ਼ਾਇਦ, ਹੈਂ। ਤੇ ਮਿੱਤਰੋ, ਅੱਜ ਆਪਾਂ ਕਰਨੇ ਆ ਗੱਦੇ ਗੁੱਦਿਆਂ ਦੀ ਸੈਟਿੰਗ। ਟਰਾਲੀ ਉਦਣ ਦੀ ਉਵੇਂ ਹੀ ਖਲੋਤੀ ਕਰਮਾਂ ਵਾਲੀ, ਟਰੈਕਟਰ ਵੀ ਧੋਣ ਵਾਲਾ ਸਗੋਂ। ਤੇ ਸਾਰੀ ਆਪਾਂ ਕਰਨੇ ਆ ਸੈਟਿੰਗ ਅੱਜ, ਅੱਜ ਨਹੀਂ ਕੱਲ੍ਹ। ਆਪਾਂ ਪੈਲੀ ਵੱਲ ਗੇੜਾ ਮਾਰਨ ਚੱਲੇ ਆਂ। 2 ਦਿਨ ਤੇ ਉੱਠਿਆ ਹੀ ਨਹੀਂ ਗਿਆ, ਬੁਖਾਰ ਨੇ ਬੁਰੀ ਕਾਰ ਕੀਤੀ। ਪਰਸੋਂ ਠੀਕ ਸੀ, ਕੱਲ੍ਹ ਬੁਖਾਰ ਚੜ੍ਹ ਗਿਆ ਸੀ, ਫਿਰ ਦਵਾਈ ਦਵਾਈ ਲਿਆਂਦੀ ਆ। ਵੇਖੋ, ਪੈਲੀ ਵੱਲ ਚੱਲੇ ਆਂ ਆਪਾਂ ਗੇੜਾ ਮਾਰਨ। ਗੱਦੇ ਗੁੱਦੇ ਫਿਰ ਆਪਾਂ ਆ ਕੇ ਤਰਪਾਲ ਤਰਪੂਲ ਆਪਾਂ ਇਕੱਠੀ ਕਰਕੇ ਜਾਂ ਐਵੇਂ ਪਾਣੀ ਮਾਰ ਕੇ ਧੁੱਪੇ ਖਿਲਾਰ ਦਾਂਗੇ, ਫਿਰ ਲਾਵਾਂਗੇ। ਅੱਗੋਂ ਜਿਹੜੀ ਗੰਦੀ ਹੋਈ ਹੈ, ਐਵੇਂ ਮਿੱਤਰੋ ਆਪਾਂ ਪਾ ਲੈਣੀ ਕਰਨੀ ਆ। ਕਰੋ ਚੈੱਕ, ਬੜੀ ਬੁਰੀ ਕਾਰ ਹੋਈ ਵੀ ਉਦਣ ਮੀਂਹ ਚ ਮਿੱਤਰੋ। ਇਹ ਤੇ ਚੰਗੇ ਰਹਿ ਗਏ, ਨਿਕਲ ਆਏ। ਪਹਿਲਾਂ ਚਮਕੌਰ ਸਾਹਿਬ ਜਾਣਾ ਸੀ, ਪਰ ਚਮਕੌਰ ਸਾਹਿਬ ਦੀ ਸਲਾਹ ਨਹੀਂ ਬਣੀ। ਸਲਾਹ ਵੀ ਮੰਨ ਲਓ, ਬਟ ਮੀਂਹ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਗਈ, ਫਿਰ ਅਸੀਂ ਨਿਕਲ ਆਏ। ਬਾਕੀ ਖਾਦ ਦਵਾਈ ਆਪਣੀ ਬਸ ਅੱਜ ਖਾਦ ਦਵਾਈ ਪੈ ਗਈ ਹੈ। ਹਾਂ, ਸਾਰੇ ਕੱਟੇ ਕੁੱਟੇ ਨੇ, 35 ਕੁ ਕੱਟੇ, 40 ਕੱਟੇ ਖਾਦ ਹੋਰ ਪੁੱਛੀ ਹੈ, ਇੱਕ ਵਾਰੀ ਹੋਰ ਪੈ ਜਾ। ਹਾਂ, ਵੇਖੋ ਕੀ ਹਾਲ ਹੋਇਆ ਜਰਾਬਾਂ ਦਾ, ਵੇਖਿਓ। ਚਲੋ ਮਿੱਤਰੋ, ਚੱਲਦੇ ਹਾਂ ਆਪਾਂ ਪੈਲੀ ਵੱਲ, ਫਿਰ ਆ ਕੇ ਇਕੱਠੇ ਕੁੱਠੇ ਹੁੰਦੇ ਨੇ ਸਾਰੇ, ਫਿਰ ਆਪਾਂ ਵੇਖਾਂਗੇ ਸੈਟਿੰਗ। ਆ ਵੇਖੋ ਜਰਾਬਾਂ, ਕੀ ਹਾਲ ਕੀਤਾ ਜਰਾਬਾਂ ਦਾ। ਇੱਕ ਏਅਰਪੋਡ ਗਵਾਚ ਗਏ ਨੇ ਯਾਰ, ਪਤਾ ਬੋਸ ਦੇ ਸ਼ਾਇਦ, ਉਹਦੇ ਏਅਰਪੋਡ ਸਨ, ਵਿਚਾਰੇ ਦੇ ਏਅਰਪੋਡ ਗਵਾਚ ਗਏ ਨੇ। ਇਹ ਕਿਹਾ ਵੀ ਗੱਦੇ ਚੁੱਕੇ ਤੇ ਲੱਭ ਜਾਣਗੇ, ਬਾਕੀ ਹੁਣ ਹੈ ਕੋਈ ਨਹੀਂ ਗੇ। ਇੱਕ ਵਾਰੀ ਬਸ ਸਾਰਾ ਫੋਲ ਫਲਈਆ ਹੋ ਗਿਆ। ਬਾਕੀ ਅੱਗੇ ਤੋਂ ਆਪਾਂ ਜਿਵੇਂ ਤਰਪਾਲ ਪਾਈ ਨਾ, ਇਹਦੇ ਉੱਤੇ ਇੱਕ ਹੋਰ ਮੋਮਜਾਮਾ ਕੱਟ ਕੇ ਪਾ ਦੇਣਾ ਪੱਕਾ। ਵੀ ਮੰਨ ਲਓ ਜਿਹੜੀ ਥੋੜ੍ਹੀ ਬਹੁਤੀ ਜਿਵੇਂ ਕੱਟ ਕੁੱਟ ਜੇ ਵੱਜੇ ਨੇ, ਉਹਨਾਂ 'ਚ ਚੋਏ ਨਾ, ਮੰਨ ਲਈਏ ਇਹਦੇ ਉੱਤੇ ਹੀ ਮੋਮਜਾਮਾ ਇੱਕ ਹੋਰ ਪਾ ਦੇਣਾ ਪੱਕਾ। ਉਹ ਪੂਰਾ ਪੂਰਾ ਰੱਖਣਾ, ਮੰਨ ਲਓ ਅੱਗੋਂ ਵੀ ਇੱਥੋਂ ਗੋਲਾਈ ਜਿਹੀ 'ਚ ਸਿੱਧਾ ਐਵੇਂ ਕਰਕੇ ਆ, ਜਿਵੇਂ ਹੁਣ ਥੋੜ੍ਹੀ ਬਹੁਤੀ ਪਾਟੀ ਜਿਵੇਂ ਕਿ ਇੱਕ ਜਗ੍ਹਾ, ਇੱਕ ਆਪਾਂ ਫਲੈਕਸ ਬਣਵਾ ਲੈਣੀ ਹੈ ਪੱਕੀ। ਬਾਕੀ ਸਹੀ ਸੀ, ਦਿੱਕਤ ਕੋਈ ਨਹੀਂ ਆਈ 1% ਦੀ ਵੀ। ਟਰੈਕਟਰ ਤੇ ਵੀ ਕੱਪੜਾ ਕੁੱਪੜਾ ਸਾਰਾ ਸ਼ੋਸ਼ਾ ਸੈੱਟ ਸੀ ਜਮਾ ਕੰਮ ਮਿੱਤਰੋ। ਜਗ੍ਹਾ ਵੀ ਆਪਾਂ ਨੂੰ ਬੜੀ ਵਧੀਆ ਮਿਲ ਗਈ ਸੀ। ਚੋਈ ਚੋਈ ਕੋਈ ਨਹੀਂ ਇੰਨੀ ਟਰਾਲੀ, ਐਵੇਂ ਕਹੀ ਜਾਈਏ। ਵਿੱਚੋਂ ਦੇ ਮੀਂਹ ਵੀ ਫੁੱਲ ਸੀ, ਚੋਈ ਵੀ ਕੋਈ ਨਹੀਂ। ਚਲੋ ਮੰਨ ਲਓ ਥੋੜ੍ਹੀ ਬਹੁਤੀ ਹੁਣ ਟਰਾਲੀ ਹੈ, ਫਰਕ ਤੇ ਪੈਣਾ ਹੀ ਹੈ। ਠੰਡ ਤੋਂ ਵੀ ਬਚੇ ਰਹੇ, ਤੱਪੜ ਕਰਕੇ ਬਚੇ ਰਹੇ ਨੇ ਠੰਡ ਤੋਂ, ਤੇ ਮੰਨ ਲਓ ਤਰਪਾਲ ਕਰਕੇ। ਬਾਕੀ ਮਿੱਤਰੋ, ਆਹ ਲੁੱਕ ਹੈ ਆਪਣੇ ਟਰੈਕਟਰ ਟਰਾਲੀ ਦੀ। ਇਹਨੂੰ ਬਸ ਹੁਣ ਆਪਾਂ 2 ਕੁ ਮਹੀਨਿਆਂ ਤੱਕ ਪਾਵਰ ਵੀ ਕਰਾ ਦੇਣਾ, ਬ੍ਰੇਕਾਂ ਦਾ ਤੇ ਸ਼ਾਇਦ ਹੁਣ ਹੀ ਨਿਬੇੜ ਦਈਏ ਆਪਾਂ ਕੰਮ।
ਤੇ ਪੇਟੀ ਪੁੱਟੀ ਵੇਹਨੇ ਆਪਾਂ ਸੈਟਿੰਗ ਕਰਕੇ, ਪੇਟੀ ਪੁੱਟੀ ਯੂ ਪੈਪ ਇਹਦਾ ਕੱਲਾ ਲਾ ਕੇ ਤੇ ਥੱਲੇ ਨੂੰ ਲਵਾ ਦੇਣੀ ਪੇਟੀ ਇੱਧਰ ਨੂੰ ਐਵੇਂ ਦੀ। ਬਾਕੀ ਚਲੋ ਵੇਹਨੇ ਆਂ। ਇਹ ਸਾਡੇ ਧੰਨਾ ਭਾਜੀ ਨਹੀਂ ਗੰਦੇ ਹੋਣੇ ਚਾਹੀਦੇ, ਇਹਨਾਂ ਸਿਰ ਚੱਲਦਾ ਸਾਰਾ ਕੰਮ। ਲਓ ਜੀ, ਅੱਖ ਤੇ ਐਵੇਂ ਹੀ ਖੜੀ ਰਹੂ, ਇਹੀ ਸਾੜਦੀ ਸਾਰਿਆਂ ਨੂੰ। ਚਲੋ ਮਿੱਤਰੋ, ਚੰਗਾ, ਮਿਲਨੇ ਆਂ ਪੈਲੀ ਚ, ਕਣਕ ਕੁਣਕ ਵਿਖਾਨੇ ਆਂ ਤੁਹਾਨੂੰ। ਆ ਵੀ ਝੋਟਾ ਵੇਖੋ। ਚਲੋ ਮਿੱਤਰੋ, ਮੀਂਹ ਦਾ ਹਾਲ। 249 ਚੱਲੀ ਏ ਤੇ ਇਹਦੀ ਪਤਾ ਨਹੀਂ 900 ਤੇ ਹੋਣੀ ਸਰਵਿਸ। 900 ਤੇ ਆਖਣ, ਹਾਂ, 900, 900 ਤੇ 249 ਚੱਲੀ। ਆਹ ਹੋ ਗਈ ਆ ਨਾ ਕਣਕ ਵਧੀਆ। ਹਾਂ, ਸਹੀ ਆਪਣਾ, ਉੱਧਰ ਚੱਲਨੇ ਆਂ। ਕਰੋ ਚੈੱਕ ਮਿੱਤਰੋ ਕਣਕਾਂ ਦੇ ਹਾਲ, ਪਾਣੀਓ ਪਾਣੀ। ਕੋਈ ਕੋਈ ਕੱਢ ਕੇ ਹੁਣ ਵੇਹਨੇ ਆਂ ਸੈਟਿੰਗ ਕਰਕੇ। ਜਿਵੇਂ ਆਹ ਛਪੜੀ ਜਿਹੀ ਬਣੀ ਨਾ, ਇੱਥੇ ਆਪਾਂ ਲਾ ਦਿਆਂਗੇ ਟੁੱਲੂ ਪੰਪ ਤੇ ਮੋਟਰ 'ਚ ਪੈਪ ਸੁੱਟ ਦਿੰਨੇ ਆਂ, ਜਾਂ ਫਿਰ ਆਪਾਂ ਟੈਂਕੀ ਲੈ ਆਉਂਦੇ ਆਂ ਉੱਧਰੋਂ। ਟੈਂਕੀ ਭਰ ਕੇ ਨਾ ਖਤਾਨਾਂ 'ਚ ਪੈਪ ਲਾ ਦਿੰਨੇ ਆਂ ਸਭ ਤੋਂ ਵਧੀਆ। ਕਿਹਨੂੰ? ਆਹ ਵੇਖ ਲੈਨੇ ਆਂ, ਇੱਥੋਂ ਪਰਾਂ ਨੂੰ ਕੱਢ ਦਿਆਂਗੇ। ਆਹੋ ਠੀਕ ਏ, ਉੱਧਰੋਂ ਪਰਾਂ ਕੱਢ ਲਾਂਗੇ। ਹਾਂ, ਪਹਿਲਾਂ ਇੱਕ ਵਾਰੀ ਆਪਾਂ ਪਾਣੀ ਆਇਆ ਸੰਤੋਸ਼ ਇਹਦੇ ਚ ਨਾ, ਚੱਲ ਇਹਦੇ ਚੋਂ ਅੱਗੇ ਕੱਢ ਦਿੰਨੇ ਆਂ। ਖਾਦ ਹੋਏ ਨਾ ਇੱਕ ਵਾਰੀ, ਖਾਦ ਮਾਰ ਦੇ ਇੱਕ ਇੱਕ ਵਾਰੀ ਹੋਰ। ਪੁੱਛੀਏ, 35 ਕੱਟੇ ਆਂਹਦਾ ਤੇ ਆ ਸੀ, ਹੁਣ ਵੇਖੋ ਬਾਕੀ। ਪਾਣੀ ਪਾਣੀ ਮਿੱਤਰੋ, ਆ ਵੇਖੋ। ਹਾਂ, ਜਿੰਨਾਂ ਚ ਅਗੇਤਰਾ ਉਹਨਾਂ ਚ ਤੇ ਕੋਈ ਦਿੱਕਤ ਨਹੀਂ, ਪਛੇਤਰਿਆਂ ਚ ਪਾਣੀ ਪਾਣੀ ਹੋਣਾ। ਆਹ ਵੇਖੋ ਗੁੱਠ ਜੀ ਜਿਵੇਂ। ਹਾਂ ਮਿੱਤਰੋ, ਸਭ ਤੋਂ ਪਛੇਤਰੇ ਨੇ, ਆਹ ਕਰੋ ਚੈੱਕ। ਆਹ ਵੇਖੋ ਦੋਵਾਂ ਦੀ, ਇਹਦੇ ਚ ਕੋਈ ਨਹੀਂ ਪਾਣੀ ਲਾਈ, ਬਾਕੀ ਸਾਰਿਆਂ ਚ ਪਾਣੀ। ਸਭ ਤੋਂ ਵੱਖਰਾ ਦਿਸਣ ਡਿਆ, ਆਹ ਵੇਖੋ। ਆਹ ਵੇਖ ਲਓ, ਦੋਵਾਂ ਦਾ ਰੰਗ ਹੀ ਵੇਖ ਲਓ, ਇਹਦਾ ਰੰਗ ਕਿਵੇਂ ਦਾ, ਇਹਦਾ ਰੰਗ ਕਿਵੇਂ ਦਾ, ਦਿਨ ਰਾਤ ਦਾ ਫਰਕ ਆ। ਵੇਖੋ, ਦਾਣਾ ਦਾਣਾ ਉੱਗੀ ਕਰਮਾਂ ਵਾਲੀ। ਆਹ ਵੇਖੋ। ਚਲੋ ਪਾਣੀ ਤਾਂ ਕੋਈ ਨੀ ਗਾ ਇੰਨਾ। ਇਹਦਾ ਵੀ ਉਹ ਸੜਕ ਦੇ ਨਾਲ ਨਾਲ ਸੀ ਸ਼ਾਇਦ, ਉਹ ਵੀ ਉੱਗ ਉੱਗ ਗਈ ਸਾਰੀ। ਬਾਕੀ ਉਹ ਗੁੱਠ ਆਪਾਂ ਜਾ ਕੇ ਵੇਹਨੇ ਆਂ, ਉੱਥੋਂ ਨੱਕਾ ਤੋੜ ਦਾਂਗੇ। ਆਹ ਵੇਖੋ, ਆਹ ਪਾਣੀ ਜਿਹਦੇ ਚ ਲੱਗਾ ਐ, ਧੁੱਪ نکل گئی، ایہہ وی سک سک جانا سارا۔ آہ نال نال اے سڑک دے، ویکھ لو، آہ سڑک ਦੇ ਨਾਲ ਨਾਲ آہ ਪਾਣੀ ਪੂਣੀ ਸਾਰਾ ਖਤਾਨਾਂ 'ਚ ਭਰਿਆ ਪਿਆ۔ کلے ਚੋਂ من ਲਓ ਚੌਥਾ ਹਿੱਸਾ ਖਰਾਬ ਹੁੰਦੀ ਕਣਕ, ਜਿਹੜੀ ਸੜਕ ਦੇ ਨਾਲ ਨਾਲ ਦਰਖਤ ਨੇ ਜਿੱਥੇ। ਆਪਾਂ ਕਰ ਤੇ ਬੰਦਾ ਕੁਛ ਨਹੀਂ ਸਕਦਾ, ਬਟ ਮੁੰਜੀ ਦਾ ਵੀ ਨੁਕਸਾਨ ਏ ਨਾਲ ਨਾਲ। ਹੈਂ? ਇੱਥੋਂ ਖੋਲ ਦੇ, ਮੈਂ ਤੇ ਕਹਿੰਦਾ ਇੱਧਰ ਨੂੰ ਸਭ ਤੋਂ ਸਹੀ ਰਹੇਗਾ ਕੰਮ। ਆਹ ਨਿਕਲ ਜਾਣਾ ਸਾਰਾ ਪਾਣੀ। ਆਹ ਵੀ ਖੋਲ ਲੈ ਤੇ ਅੱਗੇ ਵੇਹਨੇ ਆਂ। ਅੱਗੇ ਕੋਈ ਨਹੀਂ ਲੋੜ, ਅੱਗੇ ਤੇ ਆਹ ਭਰਿਆ ਪਿਆ ਸਾਰਾ। ਇਹ 'ਚ ਪਾਣੀ ਲਾਇਆ ਸੀ, ਲਾ ਕੇ ਈ ਗਏ ਸਾਂ। ਆਹ ਵੇਖੋ ਨਾਲ ਨਾਲ ਹੁਣ ਕਿੰਨੀ ਕੁ ਹੋਈ ਏ ਕਣਕ, ਜਿਹੜੀ ਹੋਈ ਓਵੇਂ ਪਾਣੀ ਨੇ ਮਾਰ ਦੇਣੀ ਏ। ਕੰਪਿਊਟਰ ਕਰਾ ਫਰਾ ਕੇ ਉੱਚੀ ਕਰਾਵਾਂਗੇ ਆਹ ਸਾਈਡ ਅੱਗੇ ਤੋਂ ਨਾ। ਆਹ ਵੇਖੋ ਖਾਲੀ ਤੇ ਬਣੀ ਏ। ਚਲੋ, ਇਹ ਸੈਟਿੰਗ ਹੋਈ ਸਾਰੀ। ਇਹਨਾਂ ਦਾ ਬੜਾ ਫਾਇਦਾ ਬੂਟਾਂ ਦਾ, ਠੰਡ ਤੋਂ ਵੀ ਬਚਦੇ। ਔਰ ਰੇਨੀ ਵੀ ਪਈ ਏ, ਰੇਨੀ ਦਾ ਵੀ ਬੜਾ ਫਾਇਦਾ। ਸਹੀ ਏ, ਸਹੀ ਏ। ਹੈਂ?
पानी की वजह से।
ਹਾਂ, اکو دن بیجی ویکھ لو۔ ਆਹ کی ਪਤਾ ਨਹੀਂ ਕਿਉਂ ਹੋ ਗਈ ਏ। ਆਹ اک ਚੀਜ਼ ਹੋਰ, ਤੁਸੀਂ ਪਰਾਲੀ ਆਂਹਦੇ ਹੋ ਵੀ ਪਰਾਲੀ ਥੱਲੇ ਦੱਬੇ ਬੰਦਾ, ਥੱਲੇ ਦੱਬੇ। ਆਹ ਦੋ ਗੇੜਿਆਂ 'ਚ ਪਰਾਲੀ ਸੀ ਫੁੱਲ। ਆਹ ਵੇਖੋ, ਜਿੱਥੇ ਜਿੱਥੇ ਪਰਾਲੀ ਸੀ ਉੱਥੇ ਉੱਥੇ ਪੀਲੀ ਕਣਕ ਪਈ ਉੱਕਾ। ਆਹ ਵੇਖੋ, ਤੇ ਬਾਕੀ ਜਮਾਂ ਸਹੀ ਆ। ਵੇਖੋ, ਇਹ ਜਿੱਥੇ ਜਿੱਥੇ ਪਰਾਲੀ ਸੀ ਨਾ, ਉੱਥੇ ਉੱਥੇ ਪੀਲੀ ਪਈ ਕਣਕ ਉੱਕਾ। ਮੈਂ ਵਿਖਾਨਾ, ਆਹ ਵੇਖੋ ਹੁਣ, ਆਹ ਵੇਖੋ। ਕੀ ਕਹੇ ਬੰਦਾ ਹੁਣ ਇੱਥੇ? ਕਹਿਣ ਨੂੰ ਤਾਂ ਬੰਦਾ ਕਹਿ ਦਿੰਦਾ ਪਰਾਲੀ ਦੱਬਣੀ, ਇਹ ਵੋ। ਹੁਣ ਜੇ ਆਪਾਂ ਇੱਥੋਂ ਆਹ ਪੁੱਟ ਕੇ ਵੀ ਵੇਖੀਏ ਨਾ, من ਲਓ ਥੱਲੋਂ ਕਣਕ ਨੂੰ, ਤੇ ਸੁੰਡੀ ਹੋਏਗੀ ਪੱਕਾ ਥੱਲੇ, ਕਿਉਂਕਿ ਪੀਲੀ ਪਈ ਕਣਕ। ਆਹ ਵੇਖੋ ਹੁਣ, ਇਹਦੇ 'ਚ ਕੋਈ ਪਰਾਲੀ ਨਹੀਂ, ਕੋਈ ਸ਼ੈ ਨਹੀਂ। ਉਹ ਗੁੱਠ 'ਚ ਹੈ ਸੀ ਜਿੱਥੇ, ਉੱਥੇ ਵੀ ਕਣਕ ਪੀਲੀ ਏ। ਆਹ ਮੈਂ ਵਿਖਾਨਾ ਤੁਹਾਨੂੰ ਜਿਨ੍ਹਾਂ ਦੇ ਪਰਾਲੀ ਦੱਬੀ ਵਿੱਚ ਮਿੱਤਰੋ। ਇਹ ਬਹੀਆਂ ਨਾਲ ਵੱਢ ਕੇ ਤੇ ਫੇਰ ਇਹਨਾਂ ਪਰਾਲੀ ਦੱਬੀ ਏ। اکو دن ਦੀ ਕਣਕ ਏ, ਸਗੋਂ ਇਹਨਾਂ ਇੱਕ ਦਿਨ ਪਹਿਲਾਂ ਬੀਜੀ ਆ। ਵੇਖੋ, ਹਾਂ, ਤੇ ਆਹ ਕਰੋ ਚੈੱਕ, ਆਹ ਵੇਖੋ, ਆਹ ਪਰਾਲੀ, ਆਹ ਵੇਖੋ, ਆਹ ਇੱਕੋ ਦਿਨੋਂ ਬੀਜੀ, ਇੱਕੋ ਦਿਨ। ਆਹ ਵੇਖੋ ਕਿਵੇਂ ਧੱਬੇ ਨੇ ਵਿੱਚ, ਉੱਧਰ ਵੀ ਆਹੀ ਹਾਲ ਏ। ਆਹ ਵੇਖੋ, ਆਹ ਵੇਖੋ, ਆਹ ਵੀ ਇੱਕੋ ਦਿਨ ਬੀਜੀ ਆ। ਵੇਖੋ, ਆਹ ਕਰੋ ਚੈੱਕ। ਆਹ ਸਾਰੀ ਆਪਾਂ ਤੇ ਇੱਕ ਇੱਕ ਕੱਟਾ ਸੁਪਰ ਦਾ ਤੇ ਇੱਕ ਇੱਕ ਨਾਲ DAP। ਤੇ ਆਹ ਵੇਖੋ, ਇਹਦੇ 'ਚ ਨਾਲ ਨਾਲ ਪਰਾਲੀ ਦੱਬੀ ਇਹਨਾਂ ਮਿੱਤਰੋ ਵਿੱਚ। ਵੇਖੋ, ਅਜੇ ਵੀ ਦਿਸਣ ਡਈ ਏ। ਆਹ ਵੇਖੋ, ਆਹ ਵੇਖੋ, ਆਹ ਪਰਾਲੀ ਦੱਬੀ ਇਹਨਾਂ ਨਾਲ ਨਾਲ। ਪਤਾ ਨਹੀਂ ਕੀ ਚੱਕਰ, ਇੱਕ ਸਾਈਡ ਹੋਈ ਹੋਈ ਨਹੀਂ, ਇੱਕ ਸਾਈਡ ਹੋਈ ਹੈ, ਜਾਂ ਸੁਪਰ ਸੀਡਰ ਦੂਰ ਰਹਿੰਦਾ ਮੰਨ ਲਓ, ਦੂਜਾ ਸਾਈਡ ਨਾਲੀਆਂ ਵਾਲਾ ਸੀ। ਆਹ ਵੇਖੋ, ਆਹ ਵੇਖੋ, ਹੁਣ ਇੱਥੇ ਹੋਈ ਹੋਈ ਨਹੀਂ ਜਿੱਥੇ ਉੱਥੇ, ਚਲੋ ਕੀ ਕਰੇ ਬੰਦਾ। ਆਹ ਵੇਖ ਲਓ, ਸਾਰੀ ਚ ਹੀ ਐਵੇਂ ਆ। ਆਹ ਵੇਖੋ, ਇਹ ਆਹ ਵੇਖੋ, ਆਹ ਇੱਕੋ ਦਿਨ ਬੀਜੀ ਹੈ। ਆਪਾਂ ਨੂੰ ਤਾਂ ਲੱਗਾ ਨਹੀਂ ਸਿਸਟਮ, ਪਰ ਪਲੋ ਮਾਰੇ, ਪਲੋ ਮਾਰ ਕੇ ਸੈਟਿੰਗ ਹੁੰਦੀ, ਉਵੇਂ ਕੋਈ ਨਹੀਂ ਸੈਟਿੰਗ ਹੁੰਦੀ ਪਰਾਲੀ ਦੀ। ਜਿੰਨਾ ਮਰਜ਼ੀ ਜ਼ੋਰ ਲਾ ਲੇ, ਕਣਕ ਨੇ ਖਰਾਬ ਹੋਣਾ ਹੀ ਹੋਣਾ। ਬਾਕੀ ਆਪਦੀ ਆਪਦੀ ਪੈਲੀ ਦਾ ਹਿਸਾਬ ਹੈ, ਸਾਡੀ ਪੈਲੀ ਤੇ ਕੋਈ ਸਿਸਟਮ ਨਹੀਂ। ਜੇ ਮੰਨ ਲਓ ਪਰਾਲੀ ਪਰੂਲੀ ਦੱਬਣੀ ਹੈ ਤੇ ਜੇ ਪਰਲਾ ਕਿੱਲਾ ਮੰਨ ਲਓ, ਆਹ ਕਿੱਲਾ ਤੇ ਵੱਖਰਾ ਨਾ, ਆਹ ਵੇਖ ਲਓ, ਇਹਦੇ ਚ ਵੀ ਹੋਈ ਆ। ਆਹ ਚੈੱਕ, ਆਹ ਪਰਾਲੀ ਦੱਬੀ ਸਾਰੀ ਤੇ ਆਹ ਬਿਨਾਂ ਪਰਾਲੀ ਵਾਲੀ ਜੇ। ਆਹ ਵੇਖੋ, ਹੁਣ ਮੈਂ ਤੁਹਾਨੂੰ ਵਿਖਾਂਦਾ, ਆਹ ਵੇਖੋ, ਆਹ ਪਰਾਲੀ ਹੈ ਨਾ ਜਿੱਥੇ ਜਿੱਥੇ, ਇੱਥੇ ਕੋਈ ਨਹੀਂ ਪਰਾਲੀ ਤੇ ਕਣਕ ਬਿਲਕੁਲ ਸਹੀ ਆ। ਜਿੱਥੇ ਪਰਾਲੀ ਹੈ, ਆਹ ਵੇਖ ਲਓ ਕਣਕ ਦਾ ਹਾਲ। ਆਹ ਗੁੱਠਾਂ ਗੱਠਾਂ 'ਚ ਵੀ ਰਹਿ ਜਾਂਦੀ, ਇੱਥੇ ਵੇਖ ਲਓ। ਸਾਡੀ ਪੈਲੀ ਕੋਈ ਨਹੀਂ ਮੰਨਦੀ ਪਰਾਲੀ ਪਰੂਲੀ ਨੂੰ ਉੱਕਾ ਵੀ। ਬਾਕੀ 2-4 ਸਾਲ ਮੰਨ ਲਓ ਜਿਵੇਂ ਦੱਬਾ ਦੁੱਬਾਂਗੇ, ਫੇਰ ਭਾਵੇਂ ਚੇਪਾ ਆ ਜੇ, ਬਟ ਹੁਣ ਤੇ ਕੋਈ ਉਹ ਨਹੀਂਗਾ। 2-4 ਸਾਲ ਮੰਨ ਲਓ ਕਰਕੇ ਉਵੇਂ ਰਗੜਿਆ ਜਾਂਦਾ ਜ਼ਿਮੀਂਦਾਰ, ਜਿਹਦੀ 2 ਸਾਲ ਦੋ ਸੀਜ਼ਨ ਕਣਕ ਨਹੀਂ ਹੋਈ। ਓਕੇ ਮਿੱਤਰੋ, ਆਹ ਆਪਣੀ ਅਗੇਤਰੀ ਹੈ, ਉਹ ਆਪਣੀ ਪਛੇਤਰੀ। ਪਛੇਤਰੀ ਦਾ ਰੰਗ ਵੱਖਰਾ। ਇਹਨਾਂ ਨੂੰ ਪੈ ਗਈ ਏ, ਦੋ ਦੋ ਖਾਦਾਂ ਪਈਆਂ ਸੱਚ ਅਜੇ, ਤੀਜੀ ਖਾਦ ਮਿੱਤਰੋ ਪੈਣੀ ਅਜੇ। ਕਰੋ ਚੈੱਕ। ਆਪਾਂ ਤੇ ਮੇਰੀ ਹਿਸਾਬ ਨਾਲ ਤਿੰਨ ਤਿੰਨ ਖਾਦਾਂ ਹੀ ਪਾ ਕੇ ਤੇ ਸਪਰੇਅ ਠੋਕ ਦੇਣੀ ਨਾਲੋਂ ਨਾਲ। ਪਾਣੀ ਤੇ ਮਿੱਤਰੋ ਲੱਗਣਾ ਨਹੀਂ, ਪੈਪ ਪੂਪ ਆਪਾਂ ਸਾਰੇ ਇਕੱਠੇ ਕਰਵਾ ਲਏ ਨੇ। ਹੁਣ ਬਸ ਆਪਣਾ ਰੱਖ ਰੁੱਖ ਦਿਆਂਗੇ ਅੰਦਰ। ਅਮਰੂਦ ਵੀ ਹੋਏ ਨੇ ਵਾਹਵਾ। ਉਹ ਪਰਲੀ ਮੋਟਰ ਤੇ ਲੱਗਾ, ਉਹ ਅਮਰੂਦ ਨਹੀਂ ਮਿੱਠੇ, ਬੜੇ ਮਿੱਠੇ ਅਮਰੂਦ ਨੇ। ਬਸ ਇਹਨਾਂ 'ਚ ਇੱਕੋ ਕਮੀ ਮੰਨ ਲਓ, ਜਿਹੜਾ ਜ਼ਿਆਦਾ ਪੱਕ ਕੇ ਉਹਨੂੰ ਕੀੜਾ ਪੈ ਜਾਂਦਾ, ਨਹੀਂ ਤੇ ਬਹੁਤ ਮਿੱਠਾ ਅਮਰੂਦ ਆ, ਬਹੁਤ ਮਿੱਠਾ। ਵੇਖੋ, ਚਲੋ ਖਾ ਕੇ ਹੀ ਪਤਾ ਲੱਗਦਾ। ਅਮਰੂਦ ਤੇ ਬੜੇ ਲੱਗੇ ਨੇ ਹੁਣ ਵੀ। ਮੈਂ ਤਾਂ ਘੱਟ ਵੱਧ ਹੀ ਖਾਂਦਾ ਅਮਰੂਦ ਕਦੀ। ਆਹ ਵੇਖੋ। ਚਲੋ ਖਾ ਲਈਏ ਮਿੱਤਰੋ ਅਮਰੂਦ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮਿੱਤਰੋ, ਵਲੌਗ ਕਿਵੇਂ ਦੇ ਲੱਗਦੇ ਨੇ। ਵਲੌਗ ਤੇ ਵਲੌਗ, ਠਾਹ ਵਲੌਗ ਆਉਣਾ ਹੁਣ। ਪਹਿਲਾਂ ਥੋੜ੍ਹੀ ਜਿਹੀ ਸਿਹਤਾਂ ਡਾਊਨ ਸਨ, ਸਿਹਤਾਂ ਹੁਣ ਸੈੱਟ ਆ ਗਈਆਂ ਜਮਾਂ। ਤੇ ਚੱਲਾਂਗੇ ਆਪਾਂ ਕਿਧਰੇ ਨਾ ਕਿਧਰੇ ਬਸ ਹੁਣ। ਮਣੀਕਰਨ ਸਾਹਿਬ ਦੀ ਤੇ ਜਾਂ ਘੁੰਮਣ ਫਿਰਨ ਦੀ ਬਣਾਉਂਦੇ ਆ ਸਲਾਹ, ਫਿਰ ਨਿਕਲਾਂਗੇ ਆਪਾਂ। ਵਲੌਗ ਹੋਣਗੇ ਮਿੱਤਰੋ। ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਅੱਗੇ ਮਿਲਦੇ ਆ ਮਿੱਤਰੋ, ਅੱਗੇ ਤੁਹਾਨੂੰ ਜਾ ਕੇ। ਮੈਂ ਤੇ ਲਾਣੇਦਾਰ ਕੰਮ ਚੱਲਿਆ ਕਿਧਰੇ, ਗੱਡੀ ਵੀ ਧੋਣ ਵਾਲੀ, ਜਲੂਸ ਨਿਕਲਿਆ ਪਿਆ ਗੱਡੀ ਦਾ ਮੀਂਹ ਤੋਂ ਬਾਅਦ। ਓ ਵਾਹਿਗੁਰੂ। ਏਸੀ ਰਹਿ ਗਿਆ ਸੀ, ਏਸੀ ਦੀ ਫਿਟਿੰਗ ਹੋ ਚੱਲੀ, ਬਾਕੀ PVC ਜਿਹੜੀ ਥੋੜ੍ਹੀ ਬਹੁਤੀ ਰਹਿ ਗਈ, ਉਹ ਨਿਬੇੜ ਜਾਣਗੇ। ਇੱਕ ਦੋ ਕੱਲ੍ਹ ਨੂੰ ਆਉਣਗੇ ਸ਼ਾਇਦ। ਤੇ ਏਸੀ ਵੀ ਹੋ ਗਿਆ ਫਿੱਟ। ਇਹਦੀ ਸਪਲਾਈ ਸਪਲੂਈ ਜੀ, ਦੂਜਾ ਇਨਵਰਟਰ ਏਸੀ ਹੀਟ ਕੂਲ ਵਾਲਾ, ਇਹਦੀ ਸਪਲਾਈ ਪਤਾ ਨਹੀਂ ਆਂਦਾ ਟਾਈਮ ਲੱਗਦਾ ਥੋੜ੍ਹੀ ਜਿਹੀ, ਗੈਸ ਗੂਸ ਦਾ ਕੀ ਸਿਸਟਮ ਹੈ, ਆਪਾਂ ਨੂੰ ਤੇ ਪਤਾ ਨਹੀਂ। ਚੰਗਾ ਮਿੱਤਰੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ ਕੱਲ੍ਹ ਨੂੰ। ਟੁੱਲੂ ਪੰਪ ਲਾਉਣ ਲੱਗੇ ਆ। ਇੱਥੋਂ ਆ ਛਪਰੀ ਜਿਹੀ ਨਿਕਲ ਜੇਗੀ, ਨਾਲੇ ਆ ਨੀਵੀਂ ਜਿਹੀ ਜਗ੍ਹਾ ਜਿੱਥੋਂ ਆ। ਬਸ ਐਤਕੀ ਕੰਪਿਊਟਰ ਕਰਾਉਣਾ ਆ, ਸਾਈਡ ਉੱਚੀ ਕਰਾ ਦੇਣੀ ਆ। ਆ ਥੋੜ੍ਹੇ ਜਿਹੇ ਕਰਕੇ ਐਵੇਂ ਲੱਗਦਾ ਜਿਵੇਂ ਨਾਸ ਹੋਇਆ ਪਿਆ ਉੱਕਾ ਕਣਕ ਦਾ। ਭੈੜਾ ਲੱਗਦਾ ਆਪਣੇ ਆਪ ਨੂੰ ਵੀ, ਕੋਈ ਰਿਸ਼ਤੇਦਾਰ ਆਏ ਤੇ ਉਹਨੂੰ ਤਾਂ ਲੱਗਣਾ ਹੀ ਲੱਗਣਾ। ਬਾਕੀ ਸਹੀ ਕੰਮ ਇੰਨਾ ਕੋਈ ਨੀ ਗਾ, ਮੰਨ ਲਓ ਉਹ ਗੁੱਠਾਂ ਗੱਠਾਂ ਜੇ ਉਹ ਨਿਕਲ ਜਾਣ। ਇੱਥੇ ਉਹਦਾ ਕੀ ਨਾਮ ਹੈ, ਜਦੋਂ ਮੁੰਜੀ ਮੰਜੀ 'ਚ ਲਾਉਣ ਵਾਲੇ ਆਉਂਦੇ ਨੇ ਨਾ, ਆਹ ਪਾਣੀ ਸਾਰਾ ਇਹਦਾ, ਆਹ ਚੁਬੱਚੇ ਦਾ ਸਾਰਾ ਇੱਧਰੋਂ ਆ ਕੇ ਇੱਥੇ, ਉਹ ਫਿਰ ਉਹਦੇ ਨਾਲ ਜਿਵੇਂ ਜ਼ਮੀਨ ਜਿਹੀ ਬਹਿ ਜਾਂਦੀ ਹੈ, ਪੱਧਰੀ ਹੋ ਜਾਂਦੀ ਹੈ। ਕੁਛ ਪੈਲੀ ਵਗਦੀ ਕੋਈ ਨਹੀਂ ਇੱਥੋਂ, ਸਭ ਤੋਂ ਵੱਡੀ ਗੱਲ ਇਹ ਵੇ। ਐਤਕੀ ਵੀ ਉੱਥੇ ਸੁਪਰ ਸੀਡਰ ਨਹੀਂ ਫਿਰਿਆ, ਵੇਖੋ। ਬਾਕੀ ਕਣਕ ਵੇਖ ਲਓ ਮਿੱਤਰੋ ਆਪਣੀ, ਕਣਕ ਤੇ ਸਹੀ ਹੈ, ਚਲੋ ਪਾਣੀ ਪੂਣੀ ਤੇ ਧੁੱਪ ਲੱਗੀ ਤੇ ਨਿਕਲ ਜਾਣਾ। ਅੱਜ ਆਉਣਗੇ ਨਾਲ ਦੇ ਵੀ ਸਾਰੇ, ਬਹਿਨੇ ਆ ਫਿਰ। ਹੈਂ, ਖਾਲੀਆਂ ਬਣਾ ਕੇ ਪਾਣੀ ਪੂਣੀ ਕੱਢਣ ਦੇ ਆ ਨਾਲ ਨਾਲ, ਨਹੀਂ ਤੇ ਕਣਕ ਦਾ ਤੁਹਾਨੂੰ ਪਤਾ ਨਾਸ ਹੋ ਹੀ ਜਾਣਾ। ਪਹਿਲਾਂ ਹੀ ਨਹੀਂ ਹੁੰਦੀ ਇੰਨਾ ਕਰਕੇ, ਰਹਿੰਦੀ ਸੁੰਦੀ ਉਵੇਂ ਜਲੂਸ ਨਿਕਲ ਜਾਣਾ। ਵੈਸੇ ਜਿੱਥੇ ਬੀਜ ਦਿੱਤਾ ਉਹ ਤੇ ਉੱਗ ਗਿਆ ਮੰਨ ਲਓ, ਬਟ ਪਾਣੀ 'ਚ ਫਿਰ ਤੁਹਾਨੂੰ ਪਤਾ ਗਲ ਵੀ ਜਾਂਦਾ ਬੀ ਜ਼ਿਆਦਾ। ਆ ਕੱਢ ਦਿੰਨੇ ਆ ਨਾਲ ਨਾਲ। ਖਤਾਨਾਂ ਦਾ ਬੜਾ ਫਾਇਦਾ ਵੈਸੇ ਤੇ। ਖਾਦ ਆਪਾਂ ਅੱਜ ਤੇ ਆਂਹਦੇ ਨੇ ਨਹੀਂ, ਕੱਲ੍ਹ ਨੂੰ ਸ਼ਾਇਦ ਮਿਲੇਗੀ। ਬਾਕੀ ਵੇਹਨੇ ਆ ਕਿਵੇਂ ਹੁੰਦਾ ਬਿਉਂਤ। ਟੁੱਲੂ ਲਾ ਤਾ ਮਿੱਤਰੋ ਆਪਾਂ, ਜਿਹੜਾ ਇਹ ਗੁੱਠਾਂ ਗੱਠਾਂ 'ਚ ਪਾਣੀ ਸੀ, ਉਹ ਸਾਰਾ ਨਿਕਲ ਜੇਗਾ। ਪੈਪ ਆਪਾਂ ਇੱਧਰੋਂ ਦੀ ਕੱਢ ਕੇ, ਆਹ ਕਰੋ ਚੈੱਕ, ਲਾ ਤਾ ਇੱਧਰੋਂ ਦੀ। ਆਹ ਨਿਕਲ ਜੇਗੀ ਛਪੜੀ ਜਿਹੀ, ਆਹ ਵੀ ਇੱਧਰ ਨੂੰ ਤੋੜ ਦਾਂਗੇ, ਆਹ ਵੀ ਨਿਕਲ ਜੇਗਾ ਸਾਰਾ ਪਾਣੀ। ਇੱਕ ਵਾਰੀ ਉਹ ਉੱਥੇ ਲਾ ਦਾਂਗੇ, ਆਹ ਨਿਕਲ ਗਿਆ, ਇੱਧਰ ਵੀ ਲਾ ਦਿਆਂਗੇ। ਲਓ ਜੁਗਾੜ ਚੈੱਕ।
ਚੱਕੋ, ਲੱਗ ਗਿਆ ਟੁੱਲੂ ਵੀ ਆਪਣਾ। ਉਹਨੇ 2 ਘੰਟਿਆਂ 'ਚ ਖਿੱਚ ਦੇਣਾ ਪਾਣੀ। ਮੰਨ ਲਓ ਪੂਰਾ ਭਰ ਕੇ ਜਾਂਦਾ ਬੜਾ। ਇਹਦਾ ਬੜਾ ਫਾਇਦਾ ਆਪਾਂ ਨੂੰ ਤੇ ਬਈ। ਤਾਰ ਲਾਣੀ ਬਸ, ਹੋਰ ਇਹਦੇ 'ਚ ਕੀ, ਪੈਪ ਏ। ਪੈਪ ਨੋਰਮਲ ਹੁੰਦਾ ਹੀ ਘਰ ਵੀ, ਤਾਰ ਵੀ ਹੁੰਦੀ, ਆਪਾਂ ਨੂੰ ਤੇ ਬੜਾ ਫਾਇਦਾ। ਇਹ ਉਦੋਂ ਜਦੋਂ ਕੋਠੀ ਪਾਣੀ ਸੀ ਨਾ, ਉਸ ਤੋਂ ਪਹਿਲਾਂ ਲਿਆਂਦਾ ਸੀ ਤੇ ਤਰਾਈ ਕਰਨੇ ਆ ਤੀਜੀ ਮੰਜ਼ਿਲ ਤੱਕ ਵੀ। ਪਹਿਲਾਂ ਛੋਟਾ ਲਿਆਂਦਾ ਸੀ, ਫਿਰ ਆਹ ਲਿਆਂਦਾ। ਇੱਕ ਇਸ ਤੋਂ ਵੱਡਾ ਵੀ ਸੀ, ਉਹ ਲਿਆਂਦਾ ਸੀ, ਉਹ ਖਰਾਬ ਹੋ ਗਿਆ। ਉਹ ਫਿਰ ਇਹਨਾਂ ਨੇ ਸਾਨੂੰ ਸਪੇਅਰ ਵਾਸਤੇ ਦਿੱਤਾ ਸੀ, ਉਹੀ ਚੱਲਦਾ ਪਿਆ ਉਦੋਂ ਦਾ ਕਰਮਾਂ ਵਾਲਾ। ਪਿਛਲੀ ਵਾਰੀ ਵੀ ਇਹਨੇ ਬੜਾ ਸਾਥ, ਮਤਲਬ ਕਿ ਪਾਣੀ ਪੂਣੀ ਜਿਵੇਂ ਮੰਨ ਲਓ ਕੱਢਿਆ ਸੀ ਬੜਾ। ਡਰਾਈਵਰੀ ਆਪਾਂ ਥੋੜ੍ਹੀ ਜਿਹੀ ਮੰਨ ਲਓ ਚੁੱਕਤੀ ਏ, ਥੱਲੇ ਪਲਾਸਟਿਕ ਵਾਲੀ ਦੂਜੀ ਏ। ਆਹ ਵੇਖੋ, ਪੈਪ ਮੰਨ ਲਓ ਡਰਾਈਵ, ਆਹ ਵੇਖੋ, ਬੜਾ ਪਾਣੀ ਨਿਕਲਦਾ, ਆਹ ਵੇਖੋ, ਹਟੇ ਕਿਧਰੇ ਪਾਣੀ। ਇੰਨੇ ਨਾਲ ਹੀ ਮੰਨ ਲਓ ਵੀ ਇੰਨਾ ਨਾਲ ਵੀ ਨਿਕਲੀ ਜਾਏ ਤੇ ਸੈਟਿੰਗ ਆ ਜਾਣੀ ਬੜੀ ਵਧੀਆ। ਨਾਲੇ ਸਾਫ਼ ਪਾਣੀ ਏ, ਠੰਡਾ ਵਧੀਆ ਪਾਣੀ ਉੱਕਾ ਵੀ। ਤੇ ਫਿਰ ਅਸੀਂ ਬਸ 10 ਕੁ ਮਿੰਟ ਮੋਟਰ ਚਲਾ ਦਿੰਦੇ ਆ ਬਾਅਦ ਚ ਵੀ, ਜਦੋਂ ਆਪਣਾ ਨਿਬੜ ਜਾਂਦਾ ਕੰਮ, ਬਸ ਹੋਰ ਕੀ ਹੈ। ਕੰਮ ਤੇ ਮੰਨ ਲਓ ਨਿੱਕੇ ਨਿੱਕੇ ਹੀ ਨੇ, ਪਰ ਨੁਕਸਾਨ ਬੜਾ ਕਰਦੇ ਨੇ। ਹੁਣ ਮੰਨ ਲਓ ਵੀ ਜਿਵੇਂ ਨਾ ਗੁੱਠਾਂ ਗੁੱਠਾਂ ਚੋਂ ਬੰਦਾ ਪਾਣੀ ਕੱਢੇ ਤੇ ਆਹ ਗੁੱਠਾਂ ਸਾਰੀਆਂ ਮਰਨੀਆਂ ਹੀ ਨੇ। ਇਹਦੇ ਨਾਲ ਵੀ ਬੜਾ ਝਾੜ ਦਾ ਫਰਕ ਪੈਂਦਾ। ਹੁਣ ਆਹ ਵੀ ਏ, ਇੱਥੇ ਵੀ ਆਪਾਂ ਮਿੱਤਰੋ ਖੱਡਾ ਮਾਰ ਕੇ ਥੋੜ੍ਹਾ ਜਿਹਾ, ਆਹ ਵੀ ਪਾਣੀ ਇੱਧਰੋਂ ਹੀ ਲਾ ਕੇ ਕੱਢ ਦੇਣਾ। ਆਹ ਸਾਰਾ ਨਿਕਲ ਜਾਏਗਾ ਉੱਧਰੋਂ ਵੀ। ਇਹ ਚੀਜ਼ ਦਾ, ਇਹਦਾ ਵੀ ਆਹ ਗੁੱਠਾਂ ਜੀ ਵਾਲਾ ਕੱਢਤਾ ਸਾਰਾ ਪਰਾਂ ਨੂੰ। ਆਹ ਵੀ ਮੰਨ ਲਓ ਆਹ ਖਾਲੀ ਹੋ ਜਾਣਾ ਸਾਰਾ। ਆਹ ਵੇਖੋ, ਉਹ ਨਿਕਲੀ ਜਾਣਾ ਸਾਰਾ, ਚੱਲੀ ਜਾਏਗਾ, ਸਾਨੂੰ ਕੀ ਹੁੰਦਾ। ਨਾਲੇ ਕਿਹੜਾ ਗੰਦਾ ਪਾਣੀ, ਸਾਫ਼ ਪਾਣੀ ਬਿਲਕੁਲ। ਆਹ ਵੇਖੋ, ਆਪਾਂ ਚੱਲੇ ਮਿੱਤਰੋ ਭੇਵੇ, ਕੰਮ ਸੀ ਥੋੜ੍ਹਾ ਜਿਹਾ। ਗੱਦੇ ਗੁੱਦੇ ਅਜੇ ਵੀ ਉਵੇਂ ਹੀ ਪਏ ਨੇ। ਅੱਜ ਸਾਡੀ ਸਲਾਹ ਸੀ ਵੈਕਿਊਮ ਕਰਕੇ ਤੇ ਗੁਰੂ ਘਰ ਦੇ ਆਵਾਂਗੇ, ਪਰ ਅੱਜ ਫੇਰ ਇੰਨੇ ਟਾਈਮ ਲੱਗਾ। ਕੁਛ ਮੰਨ ਲਓ ਮੋਟਰ ਤੇ ਉਹ ਕਰਦੇ ਰਹੇ, ਟੁੱਲੂ ਟਾਲੂ ਪੰਪ ਲਾਉਂਦੇ ਰਹੇ। ਦਰ ਹੋਰਾਂ ਨੂੰ ਵੀ ਕੰਮ ਸੀ, ਉਹ ਵੀ ਗਏ ਸਨ ਤੇ ਨਾਲ ਦਿਆਂ ਨੇ ਆਉਣਾ ਸੀ, ਅੱਜ ਆਏ ਨਹੀਂ ਮਿੱਤਰੋ। ਭੇਵਿਓਂ ਆਏ ਆ ਆਪਾਂ ਮਿੱਤਰੋ, ਕੰਮ ਸੀ, ਫੋਨ ਫਾਨ ਪੁੱਛਣਾ ਸੀ। ਫੋਨ ਦੀ ਯਾਰ ਗੱਲ ਨਹੀਂ ਬਣੀ। 15 ਪ੍ਰੋ ਮੈਕਸ ਚ ਪੈਂਦੇ ਨੇ 25 ਤੇ 16 ਪ੍ਰੋ ਮੈਕਸ ਚ ਪੈਂਦੇ ਨੇ 40, ਪਤਾ ਨਹੀਂ 35, 40 ਇੰਨਾ ਕੁ ਪੈਂਦਾ। 512 GB ਲੈਣਾ ਹੈ, 256 ਤੇ ਫੁੱਲ ਹੋ ਗਿਆ ਜਮਾ। ਬਾਕੀ ਵੇਹਨੇ ਆਂ ਹੁਣ ਕੀ ਬਣਦਾ ਕੀ ਨਹੀਂ, ਕਿਵੇਂ ਕਰਨੇ ਆ ਸੈੱਟ। 15 ਪ੍ਰੋ ਮੈਕਸ ਤੇ ਜਮਾ ਸੇਮ ਸੇਮ ਹੀ ਹੈ। ਹੁਣ ਵੇਖੋ ਕੀ ਕਰਨੇ ਆ, ਸਮਝੋ ਕੰਮ ਬਾਹਰ। ਫੋਟੋ ਵੇਖਿਓ ਤੁਸੀਂ ਖਿੱਚਦਾ ਚੁੱਪ ਖਿੱਚ।
ਪੰਜੀ ਹੋਣੀ ਆ, ਘਰ ਤੋਂ ਬਾਹਰ رہے نیں بھائی، فیر شوز۔
ਚਲੋ ਮਿੱਤਰੋ, ਖਾਣ ਪੀਣਾ ਹੁਣ, ਖਾਣ ਪੀਣ ਵਾਲਾ ਸਮਾਨ ਮੰਗਾਇਆ, ਫਿਰ ਮਿਲਦੇ ਆਂ। ਫੋਟੋ ਵੇਖੋ ਤੁਸੀਂ।
ساڈے ہون توں پہلاں آرڈر پہنچ جانا پنڈ۔
ਸਾਡੇ ਹੋਣ ਤੋਂ ਪਹਿਲਾਂ। ਓਏ, ਆਹ ਕਿਹੜੀ ਕੁੱਤੀ ਕੱਤੀ ਬੈਠੀ ਸੀ ਇੱਥੇ ਚੜ੍ਹ ਕੇ? ਆਓ ਅੱਗ ਸੇਕੀਏ, ਆ ਜਾਓ।
ਚਲੋ، ਚਲੋ، ਚਲੋ।
ਓਏ, ਓ ਲੈ ਆ ਇਹਨੂੰ, ਪੀਪੇ ਨੂੰ।
ਆ ਜਾਓ, ਆ ਜਾਓ।
ਜਗਾਈਂ ਇਹਦੀਆਂ ਲਾਈਟਾਂ ਜੀਆਂ ਜਿਹੜੀਆਂ।
ਚੱਲੇ ਓ?
ਉਹ ਜਿਹੜੀਆਂ ਥੱਲੇ ਲਵਾਈਆਂ ਹਨ ਨੀਲੀਆਂ ਜੀਆਂ।
ਟੁੱਟ ਗਈਆਂ ਨੇਂ। ਇਹਨੇ ਤੇ ਰਿਮੋਟ ਤੇ ਕਰਾਈ ਮੋਟਰਸਾਈਕਲ। ਰਿਮੋਟ ਤੇ ਸਟਾਰਟ ਹੁੰਦੀ ਏ।
ਹਾਂ, ਕਰਾਈ ਉੱਥੇ। ਤੇ ਮਾਰ ਚਪੇੜ ਮੂੰਹ ਤੇ। ਆਪ ਵੀ ਰਿਮੋਟ ਤੇ ਹੀ ਹੁੰਦਾ ਸਟਾਰਟ।
ਮੱਛਰ ਹੋਣ ਨਾ।
ਹਾਂ।
ਉਹ ਡੱਬੀ ਇੱਥੇ ਰੱਖੀ ਸੀ ਮੈਂ, ਰੁਕ ਜਾਓ।
ਮੇਰੇ ਕੋਲ ਹੈ ਵੇ।
ਓਏ ਥੱਲੇ।
ਲਿਆਂਦੀ ਮੈਂ।
ਕਟਿਆ ਗਿਆ ਹੁੰਦਾ।
ਓ ਪਾਇਲ, ਤੈਨੂੰ ਆ ਕਰਨਾ, ਇਹ ਤੇ ਦੂਜੀ ਏ। ਮੈਂ ਤੋਤਾ। ਮਿੱਤਰੋ, ਆਹ ਹੈਰੋ ਆਪਣੀ ਬਾਹਰ ਖਲੋਤੀ ਹੁੰਦੀ ਜੇ ਕਿਸੇ ਨੇ ਪਾ ਕੇ ਲੈਣਾ।
ਤੇ ਜਾਮ ਹੋ ਜਾਂਦੀ ਇਹਨੂੰ ਨਾਲ।
ਲਿਆ ਓਏ, ਕੀ ਕੀ ਸਮਾਨ ਆਇਆ ਖਾਣ ਵਾਲਾ? ਹੈਂ? ਓਏ ਓਏ, ਲਿਆ ਉਰਾਂ, ਉਹ ਪਾਸਤਾ ਸਿਮਰਨ ਨੂੰ ਦੇ ਆਓ ਜਾ ਕੇ।
بعد چ دے آواں۔
ਪੀਜ਼ਾ ਵੀ ਆ ਗਿਆ ਬਸ, ਠੀਕ।
ਉਹਨੂੰ ਬੁਖਾਰ ਹੋਇਆ।
ਤੇ ਫੇਰ ਕੀ, ਬੁਖਾਰ ਵਾਲੇ ਨੂੰ ਲੰਘਦਾ ਨਹੀਂਗਾ। ਤੁਸੀਂ ਦੇ ਆਇਓ।
ਕੋਈ ਨਹੀਂ, ਆ ਲਿਆ ਅਰਸ਼, ਉਹ ਦੇ। ਕੀ? ਉਹਨੂੰ ਕਹਿੰਦੇ ਨੇਂ, ਕੀ ਤੈਨੂੰ ਲੈ ਫੜੀਂ।
ਅੱਗ ਬਾਲੋ ਤੁਸੀਂ ਹੋਰ। ਗਾਜਰ ਭਿੰਡੀਆਂ ਕੱਢੋ।
ਉਹ ਪਾ ਮਸਾਲਾ ਰੇ ਇੱਥੇ।
ਓਏ ਉੱਥੋਂ ਸੁੱਟ ਯਾਰ, ਜੁਗਾੜ ਪਤਾ।
ਥੋੜ੍ਹੇ ਵਿੱਚ ਪਾਣੀ ਘੱਟਾ।
ਕਿਧਰੇ ਨਹੀਂ ਪੈਂਦਾ, ਅੱਗੇ ਘੱਟਾ ਹੀ ਨਹੀਂ ਖਾਧਾ ਕਦੀ।
ਮੋਟਰਾਂ ਤੇ ਘੱਟਾ ਹੀ ਖਾਂਦੇ ਨੇਂ ਸੀਜ਼ਨਾਂ 'ਚ।
ਉਹ ਸੰਡ ਸਵੇਰ ਦੀ ਬੜੀ ਸ਼ਾਮੀਂ ਬਾਹਰ ਨਿਕਲਿਆ ਨਾ।
ਮਾਲਕ। ਮੋਟਰਸਾਈਕਲ ਤੇ ਆਏ ਪਏ ਸਾਨੂੰ।
ਗਿਆ, ਫਿਰ ਬੋਧ ਨਹੀਂ ਗਿਆ।
ਦੋ ਗੇੜੇ ਪਏ।
ਮੁੰਡਾ ਪੂਰਾ ਹੋ ਗਿਆ ਸੀ।
ਕਿਹਦਾ?
ਗੁਰਮ ਵਾਲਿਆਂ ਦਾ।
ਕਿਵੇਂ?
ਓਏ, ਉੱਥੇ ਗਿੱਲ ਫਾਰਮ ਕੌਣ ਹੋਇਆ? ਭਾਈ ਰੱਜ ਕੇ ਡੇਰੇ ਤੇ ਉੱਥੇ ਵੀ ਅੱਜ ਬੜੇ।
ਉਹਦੀ ਨਾਨੀ ਉਹ।
ਲੈ ਲਿਆਓ ਯਾਰ ਪੀਜ਼ਾ।
ਇੱਥੇ ਰੱਖ ਲਈ ਥੱਲੇ।
ਚੰਗਾ ਮਿੱਤਰੋ, ਮਿਲਦੇ ਨਵੇਂ ਵਲੌਗ 'ਚ।
ਬਣਾ ਯਾਰ, ਮਸਾਲਾ ਕੱਢ ਦੇ।
ਖਾ ਪੀ ਲਈਏ ਹੁਣ। ਲਿਆ।
ਵੀ ਤੈਨੂੰ ਸਿਆਣੇ ਜੀ ਕਿਉਂ ਗਾਲਾਂ ਕੱਢਦੇ ਨੇਂ?
ਉਹ ਕੱਢ ਚਟਨੀ, ਕੈਚਅਪ।
ਇਹਦੇ ਵਿੱਚ ਵਾਲਾ ਕਿੱਧਰ ਗਿਆ ਈ?
ਦਰ।
ਉਹ ਵਿੱਚ ਅੱਗ ਤੇ
ਓਏ, ਲਾਈਟ ਜਗਾਓ ਇੱਥੇ।
ਇੱਕ ਮਿੰਟ।
ਵੇਖੀਂ ਆ ਲੱਛਣ ਵੇਖ ਲਓ ਕੀ ਕਰਦਾ। ਫੇਰ ਲੈ ਆ।
ਬਸ ਯਾਰ।
ਓ ਲੈ, ਮਰਨ ਹੋ ਗਿਆ ਈ। ਚੱਲ ਚੱਲ।
ਥੱਲੇ ਆਰਾਮ ਨਾਲ ਰੱਖੀਂ ਅਗਲਾ।
ਕੀ ਹੋਇਆ ਈ? ਮਾਰ ਚੁੱਕ ਕੇ।
ਚੱਲ ਛੱਡ ਗਿਆ ਮੈਨੂੰ।
ਛੱਡ ਕੇ ਕੀ, ਮੋਟਰਸਾਈਕਲ ਲੈ ਜਾ। ਆਪ ਦੀ ਮੋਟਰਸਾਈਕਲ ਤੇ ਆਂਹਦਾ ਮੈਨੂੰ ਛੱਡ ਗਿਆ।
ਠੰਡਾ ਚੜ੍ਹ ਗਿਆ ਦਿਮਾਗ ਨੂੰ।
ਚਲੋ ਓਏ ਚੱਲੀਏ। ਜਾ ਭੱਜ। ਕੀ?
ਮੈਂ ਛੱਡਦਾ।
ਓਏ ਓ।
ਨਾ, ਨਾ, ਛੱਡ।
ਚੱਲ ਆ ਦਰ। ਚਲ ਆ ਓਏ।
ਮੈਂ ਨਹੀਂ ਜਾਣਾ ਉਧਰੋਂ।
ਚਲੋ।
ਚੱਲ ਚੰਗਾ।
ਅਸੀਂ ਨਹੀਂ ਜਾਣਾ। ਚੰਗਾ। ਚਲੋ।